ਜਿਵੇਂ ਸੜਕਾਂ 'ਤੇ ਬਜ਼ੁਰਗ ਰੁਲ ਰਹੇ ਸੀਗੇ, ਉਹਨਾਂ ਨੂੰ ਪੁੱਛਣ ਵਾਲਾ ਕੋਈ ਵੀ ਨਹੀਂ ਸੀ। ਬੱਚੇ ਵੀ ਘਰੋਂ ਬਾਹਰ ਕੱਢ ਦਿੰਦੇ ਹੁੰਦੇ ਸੀਗੇ, ਵਿਚਾਰੇ ਸੜਕਾਂ 'ਤੇ ਮਰਨ 'ਤੇ ਮਜਬੂਰ ਸੀਗੇ। ਜਦੋਂ ਪਹਿਲੀ ਵਾਰ ਮੈਂ ਦੇਖਿਆ ਇੱਕ ਬਜ਼ੁਰਗ ਕਿ ਸੜਕ 'ਤੇ ਵਿਚਾਰਾ ਰੁਲ ਰਿਹਾ ਸੀਗਾ, ਚੂਹੇ ਦੇ ਉੱਪਰ ਚੱਲ ਰਹੇ ਸੀਗੇ ਅਤੇ ਕੁਛ ਪਾਉਣ ਨੂੰ ਕੁਛ ਨਹੀਂ, ਹੱਥ ਫੈਲਾ ਰਹੇ ਸੀ ਅੱਗੇ, ਬਿਮਾਰ ਸੀ ਬਹੁਤ ਜ਼ਿਆਦਾ। ਉਹ ਦੇਖ ਕੇ ਬਹੁਤ ਜ਼ਿਆਦਾ ਦੁੱਖ ਹੋਇਆ ਅਤੇ ਅਸੀਂ ਇਹਨਾਂ ਬਜ਼ੁਰਗਾਂ ਨੂੰ ਲੈ ਕੇ, ਪਹਿਲਾਂ ਤਾਂ ਅਸੀਂ ਦੋ ਟਾਈਮ ਇਹਨਾਂ ਨੂੰ ਰੋਟੀ ਦਿੰਦੇ ਸੀ ਰੋਜ਼ ਸਵੇਰੇ ਸ਼ਾਮ, ਅਤੇ ਫਿਰ ਇਹਨਾਂ ਅਸੀਂ ਪਾਰਕ ਵਿੱਚ ਰੱਖਿਆ। ਪਾਰਕ ਸ਼ੈੱਡ ਪਾ ਕੇ ਉਹਨਾਂ ਨੂੰ ਇੱਕ ਇੱਕ ਸਾਲ ਉੱਥੇ ਵੀ ਰੱਖਿਆ ਪਾਰਕ ਵਿੱਚ। ਅਤੇ ਦੇਖ ਕੇ ਬਹੁਤ ਜ਼ਿਆਦਾ ਦੁੱਖ ਹੁੰਦਾ ਸੀਗਾ ਕਿ ਬੱਚੇ ਉਹਨਾਂ ਨੂੰ ਘਰੋਂ ਬਾਹਰ ਕੱਢ ਦਿੰਦੇ, ਸੜਕਾਂ 'ਤੇ ਵਿਚਾਰੇ ਰੁਲਣ ਤੋਂ ਮਜਬੂਰ ਸੀ। ਕੋਈ ਆਪਣੀ ਨੂੰਹ ਨੂੰ ਦੁਖੀ ਸੀ, ਕੋਈ ਆਪਣੇ ਬੱਚੇ ਤੋਂ ਦੁਖੀ ਸੀਗਾ। ਜੋ ਵੀ ਸਾਨੂੰ ਕੋਈ ਬਜ਼ੁਰਗ ਨਜ਼ਰ ਆਉਂਦਾ ਵਾ, ਕੋਈ ਵਿਚਾਰਾ ਦੁਖੀ ਆ, ਕੋਈ ਸੜਕ 'ਤੇ ਪਿਆ ਹੋਇਆ ਵਾ, ਅਸੀਂ ਉਹਨੂੰ ਲੈ ਕੇ ਆਉਣੇ ਅਤੇ ਉਹਨਾਂ ਦਾ ਟਰੀਟਮੈਂਟ ਵੀ ਕਰਵਾਉਣੇ ਆ। ਅਤੇ ਤੁਸੀਂ ਅਸੀਂ ਸਰਦਾਰ ਜੀ ਵੀ ਬੈਠੇ ਹੋਏ ਨੇ, ਉਹਨਾਂ ਦਾ ਵੀ ਇੱਕ ਲੱਖ ਤੱਕ ਖਰਚਾ ਆਇਆ ਸੀਗਾ। ਪੂਰਾ ਚੂਲਾ ਟੁੱਟਾ ਹੋਇਆ ਸੀ ਉਹਨਾਂ ਦਾ, ਉਹਨਾਂ ਦੀ ਅਸੀਂ ਟਰੀਟਮੈਂਟ ਕਰਾਇਆ। ਜੋ ਵੀ ਸਾਨੂੰ ਲੋੜ ਹੁੰਦੀ ਆ, ਡਾਕਟਰ ਸਾਹਿਬ ਵੀ ਸਾਡੇ ਕੋਲ ਇੱਥੇ ਹੈਗੇ ਨੇ, ਉਹ ਸਾਰਾ ਇਲਾਜ ਸਾਂਭ ਸੰਭਾਲ ਕਰਦੇ ਨੇ।
ਕੀ ਤੁਹਾਨੂੰ ਇਸ ਦੇ ਵਿੱਚ ਕੋਈ ਸਰਕਾਰ ਵੀ ਤੁਹਾਨੂੰ ਕੋਈ ਕੋਈ ਬੈਨੀਫਿਟ ਦੇ ਰਹੀ, ਕੋਈ ਤੁਹਾਡੀ ਹੈਲਪ ਕਰ ਰਹੀ ਹੈ ਇਹਨਾਂ ਦੀ ਸਾਂਭ ਸੰਭਾਲ ਦੇ ਵਿੱਚ, ਖਰਚੇ ਦੇ ਵਿੱਚ, ਮੈਡੀਕਲ ਸੁਵਿਧਾਵਾਂ ਦੇ ਵਿੱਚ?
ਨਹੀਂ, ਸਰਕਾਰ ਵੱਲੋਂ ਕੋਈ ਸਾਡੀ ਹੈਗੀ ਨਹੀਂ। ਚਲੋ ਇਹ ਸਰਕਾਰ ਦੀ ਅਸੀਂ ਧੰਨਵਾਦ ਕਰਦੇ ਹਾਂ, ਚਲੋ ਰੈਣ ਬਸੇਰਾ ਦੇ ਦਿੱਤਾ ਸਾਨੂੰ, ਇਹਨਾਂ ਬਜ਼ੁਰਗਾਂ ਦੀ ਅਸੀਂ ਸਾਰ ਸੰਭਾਲ ਕਰ ਰਹੇ ਹਾਂ ਅਤੇ ਜੋ ਰੋਟੀ ਪਾਣੀ ਖਰਚ ਹੁੰਦਾ ਸਾਰੇ ਸਾਡੀ ਐਨ ਜੀ ਓ ਕਰਦੀ ਹੈ ਜੀ।
ਜਿਨ੍ਹਾਂ ਬਜ਼ੁਰਗਾਂ ਦੇ, ਜਿਨ੍ਹਾਂ ਮਾਂ-ਬਾਪ ਦੇ ਬੱਚੇ ਉਹਨਾਂ ਨੂੰ ਆਪਣੇ ਘਰੋਂ ਬਾਹਰ ਕੱਢ ਦਿੰਦੇ ਨੇ, ਉਹ ਅਕਸਰ ਹੀ ਸਾਨੂੰ ਪਾਰਕਾਂ ਦੇ ਵਿੱਚ ਜਾਂ ਸੜਕਾਂ ਦੇ ਉੱਤੇ ਜਾਂ ਆਪਣੇ ਰੇਲਵੇ ਸਟੇਸ਼ਨ ਦੇ ਉੱਤੇ ਦਿਨ ਬਿਤਾਉਂਦੇ ਨਜ਼ਰ ਆਉਂਦੇ ਨੇ। ਲੁਧਿਆਣੇ ਦੇ ਵਿੱਚ ਇੱਕ ਇਹੋ ਜਿਹੀ ਐਨ ਜੀ ਓ ਹੈ, ਸਾਡਾ ਬਜ਼ੁਰਗ ਸਾਡੇ ਮਾਣ, ਜੋ ਕਿ ਇਹਨਾਂ ਬਜ਼ੁਰਗਾਂ ਨੂੰ ਆਪਣੀ ਐਨ ਜੀ ਓ ਦੇ ਵਿੱਚ ਲਿਆ ਕੇ ਉਹਨਾਂ ਨੂੰ ਖਾਣਾ ਖਵਾਉਂਦੀ ਹੈ, ਉਹਨਾਂ ਨੂੰ ਆਪਣੇ ਕੋਲ ਰੱਖਦੀ ਹੈ, ਹੋਰ ਵੀ ਬਹੁਤ ਸਾਰੀਆਂ ਉਹਨਾਂ ਦੀ ਜ਼ਰੂਰਤਾਂ ਮਹਿਸੂਸ ਕਰਦੀਆਂ। ਗੱਲ ਕਰਦੇ ਇਹਨਾਂ ਦੇ ਐਨ ਜੀ ਓ ਦੇ ਮੇਨ ਸੰਚਾਲਕ ਮਿਸਟਰ ਅਰੁਣ ਨਾਲ। ਸਤਿ ਸ਼੍ਰੀ ਅਕਾਲ ਅਰੁਣ ਜੀ।
ਸਤਿ ਸ਼੍ਰੀ ਅਕਾਲ ਭਾਈ।
ਅਰੁਣ ਜੀ, ਤੁਸੀਂ ਸਭ ਤੋਂ ਪਹਿਲੀ ਗੱਲ ਤਾਂ ਬਹੁਤ ਵਧੀਆ ਕੰਮ ਕਰ ਰਹੇ ਹੋ। ਜਿਨ੍ਹਾਂ ਨੂੰ ਉਹਨਾਂ ਦੇ ਬੱਚੇ ਨਹੀਂ ਸੰਭਾਲਦੇ ਜਾਂ ਘਰੋਂ ਬਾਹਰ ਕੱਢ ਦਿੰਦੇ ਨੇ, ਤੁਸੀਂ ਉਹਨਾਂ ਨੂੰ ਦੇਖ ਰੇਖ ਕਰਦੇ ਹੋ, ਉਹਨਾਂ ਨੂੰ ਇੱਥੇ ਲੈ ਕੇ ਆਉਂਦੇ ਹੋ। ਤੁਹਾਡੀ ਕੀ ਐਨ ਜੀ ਓ ਦਾ ਨਾਮ ਕੀ ਹੈ?
ਸਾਡਾ ਬਜ਼ੁਰਗ ਸਾਡਾ ਮਾਨ। ਜਿਵੇਂ ਸੜਕਾਂ 'ਤੇ ਬਜ਼ੁਰਗ ਰੁਲ ਰਹੇ ਸੀਗੇ, ਉਹਨਾਂ ਨੂੰ ਪੁੱਛਣ ਵਾਲਾ ਕੋਈ ਵੀ ਨਹੀਂ ਸੀ। ਬੱਚੇ ਵੀ ਘਰੋਂ ਬਾਹਰ ਕੱਢ ਦਿੰਦੇ ਹੁੰਦੇ ਸੀਗੇ, ਵਿਚਾਰੇ ਸੜਕਾਂ 'ਤੇ ਮਰਨ 'ਤੇ ਮਜਬੂਰ ਸੀਗੇ। ਜਦੋਂ ਪਹਿਲੀ ਵਾਰ ਮੈਂ ਦੇਖਿਆ ਇੱਕ ਬਜ਼ੁਰਗ ਕਿ ਸੜਕ 'ਤੇ ਵਿਚਾਰਾ ਰੁਲ ਰਿਹਾ ਸੀਗਾ, ਚੂਹੇ ਦੇ ਉੱਪਰ ਚੱਲ ਰਹੇ ਸੀਗੇ ਅਤੇ ਕੁਛ ਪਾਉਣ ਨੂੰ ਕੁਛ ਨਹੀਂ, ਹੱਥ ਫੈਲਾ ਰਹੇ ਸੀ ਅੱਗੇ, ਬਿਮਾਰ ਸੀ ਬਹੁਤ ਜ਼ਿਆਦਾ। ਉਹ ਦੇਖ ਕੇ ਬਹੁਤ ਜ਼ਿਆਦਾ ਦੁੱਖ ਹੋਇਆ ਕਿ ਅੱਛੀ ਫਿਰ ਦੇਖੇ ਕਾਫੀ ਬਜ਼ੁਰਗ ਇੱਦਾਂ ਦੇ ਹੈਗੇ ਨੇ ਕਿ ਕੋਈ ਇਹਨੂੰ ਸਮਾ ਸਾਂਭ ਸੰਭਾਲ ਲਈ ਕੋਈ ਨਹੀਂ, ਸਰਕਾਰ ਵੀ ਕੋਈ ਕਦਮ ਨਹੀਂ ਉਠਾ ਰਹੀ ਸੀਗੀ। ਅਤੇ ਸਾਡਾ ਮਨ ਕੀਤਾ ਚਲੋ ਇਹਨਾਂ ਨੂੰ ਬਜ਼ੁਰਗਾਂ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਆ, ਅਤੇ ਅਸੀਂ ਇਹਨਾਂ ਬਜ਼ੁਰਗਾਂ ਨੂੰ ਲੈ ਕੇ, ਪਹਿਲਾਂ ਤਾਂ ਅਸੀਂ ਦੋ ਟਾਈਮ ਇਹਨਾਂ ਨੂੰ ਰੋਟੀ ਦਿੰਦੇ ਸੀ ਰੋਜ਼ ਸਵੇਰੇ ਸ਼ਾਮ, ਅਤੇ ਫਿਰ ਇਹਨਾਂ ਅਸੀਂ ਪਾਰਕ ਵਿੱਚ ਰੱਖਿਆ, ਪਾਰਕ ਸ਼ੈੱਡ ਪਾ ਕੇ ਉਹਨਾਂ ਨੂੰ ਇੱਕ ਇੱਕ ਸਾਲ ਉੱਥੇ ਵੀ ਰੱਖਿਆ ਪਾਰਕ ਵਿੱਚ। ਉਹ ਚਾਰ ਪੰਜ ਬਜ਼ੁਰਗ ਹੈਗੇ ਸੀ, ਉਹਨਾਂ ਨੂੰ ਰੋਟੀ ਕਰਦੇ, ਖਾਣਾ ਪੀਣਾ, ਦਵਾਈਆਂ ਜੋ ਵੀ ਹੁੰਦਾ ਸੀ ਅਸੀਂ ਉਹਨਾਂ ਨੂੰ ਕਰਦੇ ਸੀ। ਫਿਰ ਅਸੀਂ ਸਰਕਾਰ ਨੂੰ ਅਪੀਲ ਕੀਤੀ ਕਿ ਸਾਨੂੰ ਕੋਈ ਇਹੋ ਜਿਹਾ ਟਿਕਾਣਾ ਦਿੱਤਾ ਜਾਵੇ, ਰੈਣ ਬਸੇਰਾ, ਕਿ ਇੱਥੇ ਇਹਨਾਂ ਦੇ ਬਜ਼ੁਰਗਾਂ ਦੀ ਸਾਰ ਸੰਭਾਲ ਕਰ ਸਕੀਏ।
ਅਹ ਤੁਹਾਨੂੰ ਇਹ ਐਨ ਜੀ ਓ ਖੋਲ੍ਹੇ ਨੂੰ, ਸ਼ੁਰੂ ਕੀਤੇ ਨੂੰ ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ?
ਇਹ ਪੰਜ ਕੁ ਸਾਲ ਹੋ ਗਏ ਨੇ ਜੀ।
ਇਹ ਜਦੋਂ ਤੁਸੀਂ ਸਟਾਰਟਿੰਗ ਵਿੱਚ ਐਨ ਜੀ ਓ ਸ਼ੁਰੂ ਕੀਤੀ ਸੀ, ਉਦੋਂ ਤੁਹਾਡੇ ਕੋਲ ਕਿੰਨੇ ਅਹ, ਜਿਹੜੇ ਬਜ਼ੁਰਗ ਸੀਗੇ ਜਿਨ੍ਹਾਂ ਦੀ ਤੁਸੀਂ ਸਾਂਭ ਸੰਭਾਲ ਕਰ ਰਹੇ ਸੀ?
ਉਹ ਸਾਡੇ ਕੋਲ ਚਾਰ ਪੰਜ ਬਜ਼ੁਰਗ ਹੈਗੇ ਸੀਗੇ ਅਤੇ ਉਹਨਾਂ ਦੀ ਅਸੀਂ ਸਾਰ ਸੰਭਾਲ ਕਰਦੇ, ਰੋਟੀ ਖਰਚ, ਰੋਟੀ ਪਾਣੀ ਜੋ ਵੀ ਦਵਾਈਆਂ ਹੁੰਦੀਆਂ ਸੀ, ਉਹਨਾਂ ਸਾਰਾ ਟਰੀਟਮੈਂਟ ਕਰਵਾਉਂਦੇ ਹੁੰਦੇ ਸੀਗੇ।
ਠੀਕ ਹੈ। ਹੂੰ ਹੂੰ।
ਅਤੇ ਦੇਖ ਕੇ ਬਹੁਤ ਜ਼ਿਆਦਾ ਦੁੱਖ ਹੁੰਦਾ ਸੀਗਾ ਕਿ ਬੱਚੇ ਉਹਨਾਂ ਨੂੰ ਘਰੋਂ ਬਾਹਰ ਕੱਢ ਦਿੰਦੇ, ਸੜਕਾਂ 'ਤੇ ਵਿਚਾਰੇ ਰੁਲਣ ਤੋਂ ਮਜਬੂਰ ਸੀ। ਕੋਈ ਆਪਣੀ ਨੂੰਹ ਨੂੰ ਦੁਖੀ ਸੀ, ਕੋਈ ਆਪਣੇ ਬੱਚੇ ਤੋਂ ਦੁਖੀ ਸੀਗਾ ਅਤੇ ਅਸੀਂ ਸਾਡੇ ਕੋਈ ਦੁੱਖ ਦੇਖਿਆ ਨਹੀਂ ਜਾਂਦਾ ਸੀਗਾ ਅਤੇ ਅਸੀਂ ਸੋਚਿਆ ਕਿ ਇਹਨਾਂ ਦੇ ਕੁਛ ਕਰਨਾ ਚਾਹੀਦਾ ਵਾ।
ਹੁਣ ਜਿਹੜੀ ਤੁਸੀਂ ਇਹਨਾਂ ਬਜ਼ੁਰਗਾਂ ਦੀ ਸਾਂਭ ਸੰਭਾਲ ਕਰਦੇ ਹੋ, ਇੱਕ ਰੈਣ ਇੱਕ ਰੈਣ ਬਸੇਰਾ ਨਾਮ ਦੇ ਅੰਡਰ ਤੁਸੀਂ ਇਹ ਕਰ ਰਹੇ ਹੋ, ਇਹ ਪਹਿਲੀ ਗੱਲ ਤਾਂ ਰੈਣ ਬਸੇਰਾ ਕੀ ਹੈ, ਉਹ ਉਹਦੇ ਬਾਰੇ ਵੀ ਥੋੜ੍ਹੀ ਜਿਹੀ ਦੱਸੋ ਜੀ।
ਇਹ ਰੈਣ ਬਸੇਰਾ ਇਹ ਸੀਗਾ ਨਾ, ਜਿਵੇਂ ਸਰਦੀਆਂ ਵਿੱਚ ਸਰਕਾਰ ਖੋਲ੍ਹਦੀ ਸੀਗੀ, ਅੱਠ ਤੋਂ ਲੈ ਕੇ ਪੰਜ, ਰਾਤੀ ਅੱਠ ਵਜੇ ਵਾੜਦੀ, ਪੰਜ ਵਜੇ ਉਹ ਸਾਰੇ ਬਾਹਰ ਨਿਕਾਲ ਦਿੰਦੀ ਸੀਗੀ।
ਹੂੰ
ਅਤੇ ਅਸੀਂ ਸਰਕਾਰ ਨੂੰ ਅਪੀਲ ਕੀਤੀ ਸਾਨੂੰ ਇੱਕ ਇਹੋ ਜਿਹੀ ਜਗ੍ਹਾ ਦਿੱਤੀ ਜਾਵੇ ਜਿ ਜਿਹੜੇ ਅਸੀਂ ਬੇਸਹਾਰਾ ਬਜ਼ੁਰਗ ਨੇ, ਜਿਹੜੇ ਸੜਕਾਂ ਰੋਲਦੇ, ਉਹਨਾਂ ਦੀ ਸਾਰ ਸੰਭਾਲ ਅਸੀਂ ਕਰ ਸਕੀਏ।
ਹੂੰ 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 ਹੂੰ।
ਅਤੇ ਸਰਕਾਰ ਦਾ ਵੀ ਬਹੁਤ ਧੰਨਵਾਦ ਕਰ, ਚਲੋ ਇਹਨਾਂ ਨੂੰ ਇਹ ਜਗ੍ਹਾ ਦਿੱਤੀ ਅਤੇ ਅਸੀਂ ਅੱਜ ਇਹਨਾਂ ਦੀ ਬਜ਼ੁਰਗਾਂ ਦੀ ਸਾਰ ਸੰਭਾਲ ਕਰ ਰਹੇ। ਜੋ ਵੀ ਸਾਨੂੰ ਕੋਈ ਬਜ਼ੁਰਗ ਨਜ਼ਰ ਆਉਂਦਾ ਵਾ, ਕੋਈ ਵਿਚਾਰਾ ਦੁਖੀ ਜਾਂ ਕੋਈ ਸੜਕ 'ਤੇ ਪਿਆ ਹੋਇਆ ਵਾ, ਅਸੀਂ ਉਹਨੂੰ ਲੈ ਕੇ ਆਉਣੇ ਅਤੇ ਉਹਨਾਂ ਦਾ ਟਰੀਟਮੈਂਟ ਵੀ ਕਰਵਾਉਣੇ ਆ। ਅਤੇ ਤੁਸੀਂ ਅਸੀਂ ਸਰਦਾਰ ਜੀ ਵੀ ਬੈਠੇ ਹੋਏ ਨੇ, ਉਹਨਾਂ ਦਾ ਵੀ ਇੱਕ ਲੱਖ ਤੱਕ ਖਰਚਾ ਆਇਆ ਸੀਗਾ, ਪੂਰਾ ਚੂਲਾ ਟੁੱਟਾ ਹੋਇਆ ਸੀ ਉਹਨਾਂ ਦਾ, ਉਹਨਾਂ ਦੀ ਅਸੀਂ ਟਰੀਟਮੈਂਟ ਕਰਾਇਆ। ਜੋ ਵੀ ਸਾਨੂੰ ਲੋੜ ਹੁੰਦੀ ਆ, ਡਾਕਟਰ ਸਾਹਿਬ ਵੀ ਸਾਡੇ ਕੋਲ ਇੱਥੇ ਹੈਗੇ ਨੇ, ਉਹ ਸਾਰਾ ਇਲਾਜ ਸਾਰ ਸੰਭਾਲ ਕਰਦੇ ਨੇ।
ਹੁਣ ਇਸ ਟਾਈਮ ਤੁਹਾਡੇ ਇਸ ਰੈਣ ਬਸੇਰਾ, ਤੁਹਾਡੀ ਇਸ ਐਨ ਜੀ ਓ ਦੇ ਵਿੱਚ ਕਿੰਨੇ ਕੁ ਟੋਟਲ ਬਜ਼ੁਰਗ ਨੇ ਜਿਨ੍ਹਾਂ ਦੀ ਤੁਸੀਂ ਸਾਂਭ ਸੰਭਾਲ ਕਰ ਰਹੇ ਹੋ, ਸੇਵਾ ਕਰ ਰਹੇ ਹੋ, ਉਹਨਾਂ ਨੂੰ ਖਾਣਾ ਵਗੈਰਾ ਖਵਾ ਰਹੇ ਹੋ?
ਹੁਣ ਸਾਡੇ ਕੋਲ ਇਸ ਟਾਈਮ ਬਾਈ ਬਜ਼ੁਰਗ ਹੈਗੇ ਨੇ ਅਤੇ ਅਸੀਂ ਉਹਨਾਂ ਦੀ ਸਾਰੀ ਸਾਰ ਸੰਭਾਲ ਕਰ ਰਹੇ ਹਾਂ।
ਹੂੰ ਹੂੰ।
ਜੋ ਵੀ ਸਾਡੇ ਕੋਲ ਹੁੰਦਾ ਸੇਵਾ ਸਾਰੀ ਇਹਨਾਂ ਦੀ ਕਰ ਰਹੇ ਹਾਂ ਅਸੀਂ।
ਤੇ ਇਹਨਾਂ ਦੀਆਂ ਜਿਹੜੀ ਮੈਡੀਕਲ ਸੁਵਿਧਾਵਾਂ ਵਾਸਤੇ ਅਗਰ ਕੋਈ ਬਜ਼ੁਰਗ ਬਿਮਾਰ ਹੋ ਜਾਂਦਾ, ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਉਹਦੇ ਵਾਸਤੇ ਫਿਰ ਤੁਸੀਂ ਕੀ ਕਰਦੇ ਹੋ?
ਉਹਨੂੰ ਅਸੀਂ ਡਾਕਟਰ ਸਾਹਿਬ ਹੈਗੇ ਨੇ, ਜੇ ਜ਼ਿਆਦਾ ਬਿਮਾਰ ਹੁੰਦਾ ਅਸੀਂ ਉਹਨੂੰ ਹੋਸਪਿਟਲ ਐਡਮਿਟ ਕਰਵਾਉਂਦੇ ਹਾਂ ਅਤੇ ਉਹਨਾਂ ਸਾਰਾ ਪੂਰਾ ਟਰੀਟਮੈਂਟ ਅਸੀਂ ਕਰਵਾਉਂਦੇ ਹਾਂ।
ਹੂੰ
ਹੁਣ ਸਾਡੇ ਕੋਲ ਦੋ ਬਜ਼ੁਰਗ ਹੈਗੇ ਸੀਗੇ, ਉਹਨਾਂ ਨੂੰ ਅਸੀਂ ਇੱਕ ਨੂੰ ਹੋਸਪਿਟਲ ਦਾਖਲ ਕਰਾਇਆ। ਉਹਨਾਂ ਦੀ ਲੱਤ ਕਾਫੀ ਗਲ ਚੁੱਕੀ ਸੀਗੀ ਅਤੇ ਲੱਤ ਉਹਦੀ ਕੱਟਣੀ ਪਈ ਸੀਗੀ, ਉਹ ਵੀ ਅਸੀਂ ਸਾਰਾ ਟਰੀਟਮੈਂਟ ਕਰਾਇਆ।
ਹੂੰ ਹੂੰ।
ਨਵੇਂ ਸ਼ਹਿਰ ਦਾ ਹੈਗਾ ਸੀ ਵਿਚਾਰਾ, ਕੋਈ ਸੁਣਦਾ ਵੀ ਨਹੀਂ ਉਹਨੂੰ, ਕੋਈ ਕੋਈ ਵੀ ਸੁਣਦਾ ਨਹੀਂ ਸੀਗਾ। ਉਹ ਸਾਡੇ ਕੋਲ ਸਾਨੂੰ ਮਿਲਿਆ ਇੱਥੇ ਵਰਧਮਾਨ ਦੀ ਲਾਈਟਾਂ 'ਤੇ, ਕਹਿੰਦਾ ਭਾਈ ਬਹੁਤ ਦੁਖੀ ਹੈਗਾ ਵਾਂ, ਅਤੇ ਅਸੀਂ ਉਹਨੂੰ ਲੈ ਕੇ ਗਏ ਅਤੇ ਉਹਨਾਂ ਦੀ ਟਰੀਟਮੈਂਟ ਕਰਵਾਇਆ। ਅਤੇ ਇੱਕ ਨੇਪਾਲੀ ਸਾਨੂੰ ਮਿਲਿਆ ਸੀਗਾ ਭਾਰਤ ਨਗਰ ਚੌਂਕ ਦੇ, ਇੱਕ ਤਰੀਕ ਨੂੰ ਕੋਈ ਉਹਦੀ ਨਾ ਕਾਰ ਟੱਕਰ ਮਾਰ ਗਿਆ ਸੀਗਾ ਅਤੇ ਵਿਚਾਰਾ ਉੱਥੇ ਹੀ ਰਿੜ ਰਿੜ ਰਿੜਦਾ ਰਿੜਦਾ ਪੁਲ ਦੇ ਨੀਚੇ ਆਇਆ। ਅਤੇ ਚੋਰ ਤਾਂ ਤੁਸੀਂ ਦੇਖੋਗੇ ਕਿ ਚੋਰ ਉਹਦੀ ਸਾਰਾ ਕੁਛ ਚੱਕ ਕੱਢ ਕੇ ਲੈ ਗਏ, ਮੋਬਾਇਲ ਤੱਕ ਕੱਢ ਕੇ ਲੈ ਗਏ, ਕੱਪੜੇ ਚੱਕ ਕੇ ਲੈ ਗਏ। ਵਿਚਾਰਾ ਦਸ ਦਿਨ ਤੋਂ ਉੱਥੇ ਪਿਆ ਹੋਇਆ ਸੀਗਾ ਅਤੇ ਕਿਸੇ ਨੇ ਸਾਨੂੰ ਕਿਹਾ ਕਿ ਉੱਥੇ ਪਿਆ ਹੋਇਆ ਅਤੇ ਅਸੀਂ ਉਹਨੂੰ ਲੈ ਕੇ ਆਏ ਅਤੇ ਉਹਨਾਂ ਦੀ ਟਰੀਟਮੈਂਟ ਏਕ ਨੂੰ 'ਚ ਕਰ ਚੱਲ ਰਿਹਾ ਬਾਈ।
ਅਹ ਇਹਨਾਂ ਦੇ ਜਿਹੜਾ ਖਾਣ ਪੀਣ ਦਾ ਜਿਹੜਾ ਪ੍ਰਬੰਧ ਹੈ, ਉਹ ਤੁਸੀਂ ਕਿਸ ਤਰ੍ਹਾਂ ਕਰਦੇ ਹੋ?
ਇਹ ਸਾਰੇ WhatsApp group 'ਚ ਹੀ ਹੁੰਦਾ ਸਾਡਾ ਜੀ, ਜਿਵੇਂ WhatsApp group ਸਾਡੇ ਡੋਨਰ ਜੁੜੇ ਹੋਏ ਨੇ, ਅਸੀਂ ਅਪੀਲ ਕਰ ਦਿੰਦੇ ਹਾਂ ਕਿ ਸਾਨੂੰ ਆਹ ਚੀਜ਼ਾਂ ਚਾਹੀਦੀਆਂ, ਮਗਰ ਸਾਰੀਆਂ ਉਹ ਪੂਰੀਆਂ ਹੋ ਜਾਂਦੀਆਂ ਨੇ ਜੀ ਉੱਥੇ।
ਹੂੰ। ਕੀ ਤੁਹਾਨੂੰ ਇਸ ਦੇ ਵਿੱਚ ਕੋਈ ਸਰਕਾਰ ਵੀ ਤੁਹਾਨੂੰ ਕੋਈ ਕੋਈ ਬੈਨੀਫਿਟ ਦੇ ਰਹੀ, ਕੋਈ ਤੁਹਾਡੀ ਹੈਲਪ ਕਰ ਰਹੀ ਹੈ ਇਹਨਾਂ ਦੀ ਸਾਂਭ ਸੰਭਾਲ ਦੇ ਵਿੱਚ, ਖਰਚੇ ਦੇ ਵਿੱਚ, ਮੈਡੀਕਲ ਸੁਵਿਧਾਵਾਂ ਦੇ ਵਿੱਚ?
ਨਹੀਂ, ਸਰਕਾਰ ਵੱਲੋਂ ਕੋਈ ਸਾਡੀ ਹੈਗੀ ਨਹੀਂ। ਚਲੋ ਇਹ ਸਰਕਾਰ ਦੀ ਅਸੀਂ ਧੰਨਵਾਦ ਕਰਦੇ, ਚਲੋ ਰੈਣ ਬਸੇਰਾ ਦੇ ਦਿੱਤਾ ਸਾਨੂੰ, ਇਹਨਾਂ ਬਜ਼ੁਰਗਾਂ ਦੀ ਅਸੀਂ ਸਾਰ ਸੰਭਾਲ ਕਰ ਰਹੇ ਹਾਂ ਅਤੇ ਜੋ ਰੋਟੀ ਪਾਣੀ ਖਰਚ ਹੁੰਦਾ ਸਾਰੇ ਸਾਡੀ ਐਨ ਜੀ ਓ ਕਰਦੀ ਹੈ ਜੀ।
ਤੁਹਾਡੀ ਇਸ ਐਨ ਜੀ ਓ ਦੇ ਵਿੱਚ ਇਸ ਟਾਈਮ ਕਿੰਨੇ ਐਕਟਿਵ ਮੈਂਬਰ ਨੇ ਜੋ ਤੁਹਾਡੇ ਨਾਲ ਇਸ ਇਹਨਾਂ ਦੀ ਬਜ਼ੁਰਗਾਂ ਦੀ ਸਾਂਭ ਸੰਭਾਲ ਦੇ ਵਿੱਚ ਤੁਹਾਡੇ ਨਾਲ ਸਾਥ ਦੇ ਰਹੇ ਨੇ?
ਐਕਟਿਵ ਮੈਂਬਰ ਤਿੰਨ ਚਾਰ ਹੀ ਹੈਗੇ ਨੇ ਇਸ ਟਾਈਮ, ਅਤੇ ਇਸ ਟਾਈਮ ਤਾਂ ਮੈਂ ਇਕੱਲਾ ਸੰਭਾਲਦਾ ਜੀ, ਇੱਕ ਮੈਨੂੰ ਇੱਕ ਯਾਰ ਦੋਸਤ ਆ ਉਹ ਸੰਭਾਲਦਾ ਬਸ, ਅਤੇ ਅਸੀਂ ਦੋ ਤਿੰਨ ਬੰਦੇ ਹੈਗੇ ਜੋ ਸਾਰ ਸੰਭਾਲ ਕਰ ਰਹੇ ਹਾਂ ਇਸ ਟਾਈਮ।
ਹੂੰ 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 ਨੈਕਸਟ ਤੁਸੀਂ ਇਹਨਾਂ ਦੀ ਅ, ਸਾਂਭ ਸੰਭਾਲ ਦੀ ਨੂੰ ਬਿਹਤਰੀ ਦੇ ਵਾਸਤੇ ਤੁ- ਤੁਹਾਡਾ ਕੀ ਇਹੋ ਜਿਹਾ ਪਲਾਨ ਆ? ਤੁਸੀਂ ਇਹਨਾਂ ਦੀ ਬਿਹਤਰੀ ਵਾਸਤੇ ਕੀ ਚਾਹੁੰਦੇ ਹੋ ਸਰਕਾਰ ਦੇ ਕੋਲੋਂ, ਤਾਂ ਜੋ ਤੁਸੀਂ ਇਹਨਾਂ ਬਜ਼ੁਰਗਾਂ ਦੀ ਬਿਹਤਰੀ ਵਾਸਤੇ, ਬਜ਼ੁਰਗਾਂ ਦੇ ਇਲਾਜ ਵਾਸਤੇ, ਇਹਨਾਂ ਦੇ ਰਹਿਣ ਸਹਿਣ ਵਾਸਤੇ, ਇਹਨਾਂ ਦੇ ਖਾਣੇ ਵਾਸਤੇ ਕੁਛ ਸੁਵਿਧਾਵਾਂ ਦੇ ਸਕੋ ਇਹਨਾਂ ਨੂੰ?
ਮੈਂ ਤਾਂ ਕਹਿੰਦਾ ਸਰਕਾਰ ਨੂੰ ਸਾਰੇ ਰਿਸਪੋਂਸੀਬਿਲਿਟੀ ਦੇਣੀ ਚਾਹੀਦੀਆਂ ਵਾ, ਜਿਵੇਂ ਆ ਪੱਖੇ ਹੋ ਗਏ ਸਾਰੇ ਹਾਲੇ ਤੱਕ ਖਰਾਬ ਪਏ ਹੋਏ ਨੇ, ਉਹ ਵੀ ਸ- ਸਾਰੇ ਅਸੀਂ ਕਰਾਏ ਸੀ ਠੀਕ। ਹੋਰ ਵੀ ਕਾਫੀ ਫੈਸਿਲਿਟੀਆਂ ਹੈਗੀਆਂ, ਜਿਵੇਂ ਆਹ ਵਿਚਾਰਾ ਇੱਕ ਤਾਂ ਹੈਗਾ ਜੀ ਲੱਤ ਬਾਂਹ ਕਾਫੀ ਖਰਚ ਹੈਗਾ ਇਹਦਾ ਇੱਕ ਇੱਕ ਡੇਢ ਲੱਖ ਦਾ। ਇੱਕ ਸਾਡਾ ਬਜ਼ੁਰਗ ਹੈਗਾ, ਉਹਦੀ ਅੱਖ ਸਾਰੀ ਖਰਾਬ ਹੋਈ ਪਈ ਆ, ਉਹਦੀ ਪਰਦੇ ਦੀ ਪ੍ਰੋਬਲਮ ਹੈਗੀ, ਉਹਦਾ ਵੀ ਇੱਕ ਡੇਢ ਲੱਖ ਰੁਪਏ ਲੱਗਣਾ ਵਾ। ਅਤੇ ਇਹੋ ਜਿਹੇ ਕਾਫੀ ਬਜ਼ੁਰਗ ਹੈਗੇ ਨੇ ਜੋ ਕਾਫੀ ਕੰਡੀਸ਼ਨ ਖਰਾਬ ਉਹਨਾਂ ਦੀ, ਅਤੇ ਮੈਂ ਸਰਕਾਰ ਨੂੰ ਕਹਿੰਦਾ ਸਾਨੂੰ ਇਹੀ ਫੈਸਿਲਿਟੀਆਂ ਦਿੱਤੀਆਂ ਨੇ, ਇਹਨਾਂ ਦੀ ਇਲਾਜ ਕਰਾਇਆ ਵਾ ਅਤੇ ਇਹਨਾਂ ਦੇ ਆਧਾਰ ਕਾਰਡ ਬਣਾਏ ਜਾਣ, ਅਤੇ ਵਿਚਾਰੇ ਇਹਨਾਂ ਕਈਆਂ ਦੇ ਆਧਾਰ ਕਾਰਡ ਨਹੀਂ ਹੈਗੇ ਇਹਨਾਂ ਤਰੋਂ।
ਇਹ ਅ, ਇਹ ਸੀਗੇ ਅਰੁਣ ਜੀ, ਜੋ ਕਿ ਇੱਕ ਰੈਣ ਬਸੇਰਾ ਦੇ ਅੰਡਰ ਸਾਡਾ ਬਜ਼ੁਰਗ ਸਾਡਾ ਮਾਣ ਇੱਕ ਐਨ ਜੀ ਓ ਚਲਾ ਰਹੇ ਨੇ। ਇਸ ਐਨ ਜੀ ਓ ਦੇ ਵਿੱਚ ਉਹਨਾਂ ਬਜ਼ੁਰਗਾਂ ਦੀ ਸਾਂਭ ਸੰਭਾਲ ਕਰ ਰਹੇ ਨੇ ਜਿਨ੍ਹਾਂ ਨੂੰ ਉਹਨਾਂ ਦੇ ਬੱਚੇ ਛੱਡ ਚੁੱਕੇ ਨੇ, ਸੜਕਾਂ ਦੇ ਪਾਰਕਾਂ ਦੇ ਵਿੱਚ ਰੋਲਣ ਲਈ ਛੱਡ ਚੁੱਕੇ ਨੇ। ਸੋ ਇਹ ਜੋ ਕੰਮ ਕਰ ਰਹੇ, ਇੱਕ ਬਹੁਤ ਵਧੀਆ ਕੰਮ ਕਰ ਰਹੇ ਨੇ। ਸਗੋਂ ਸਾਨੂੰ ਵੀ ਇਹਨਾਂ ਦੀ ਸਪੋਰਟ ਕਰਨੀ ਚਾਹੀਦੀ ਆ। ਅਗਰ ਤੁਸੀਂ ਵੀ ਇਹਨਾਂ ਦੇ ਲਈ ਕੁਝ ਕਰ ਸਕਦੇ ਹੋ ਤਾਂ ਇਹਨਾਂ ਸਾਡਾ ਬਜ਼ੁਰਗ ਸਾਡਾ ਮਾਨ ਐਨ ਜੀ ਓ ਨਾਲ ਸੰਪਰਕ ਕਰ ਸਕਦੇ ਹੋ, ਤਾਂ ਜੋ ਇਹ ਤੁਹਾਡਾ ਜਿਹੜਾ ਯੋਗਦਾਨ ਹੈ ਇਹਨਾਂ ਬਜ਼ੁਰਗਾਂ ਦੀ ਸਾਂਭ ਸੰਭਾਲ ਸੇਵਾ ਦੇ ਵਿੱਚ ਪੈ ਸਕੇ। ਇਸ ਦੇ ਨਾਲ ਹੀ ਕੈਮਰਾ ਪਰਸਨ ਰੋਹਿਤ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।